ਸਿੱਧੂ ਮੂਸੇ ਵਾਲੇ ਨੂੰ ਮਾਰਤਾ ਨਾ, ਵੱਡੀਆਂ ਵੱਡੀਆਂ ਗੰਨਾਂ ਨਾਲ ਮਾਰਿਆ ਨਾ, ਇਹ ਸੈਂਟਰ ਦੇ ਕਹਿਣ ਤੇ ਮਾਰਿਆ ਨਾ। ਇਹ ਸਮਾਂ ਆਵੇਗਾ ਤਾਂ ਤਿੰਨ ਐਮ ਐਲ ਏ ਦਾ ਨਾਮ ਹੀ ਨਿਕਲਣਗੇ, ਸਮਾਂ ਆਵੇਗਾ ਤੇ।
ਕਿਹੜੇ ਜੀ?
ਅੱਜ ਫੇਰ ਸਾਡੀ ਧਰਤੀ ਤੇ ਸੂਰਮਾ ਆਇਆ ਭਾਈ ਅਮ੍ਰਿਤਪਾਲ ਸਿੰਘ। ਅਸੀਂ ਸਤਾਈ ਦੇ ਵਿੱਚ ਖਾਲਸਾ ਸਰਕਾਰ ਬਣਾਉਣੀ ਹੈ ਵਾਹਿਗੁਰੂ। ਅਸੀਂ ਇਹ ਕਰਕੇ ਮੈਦਾਨ 'ਚ ਨਿਤਰੇ ਹਾਂ। ਨੌਜਵਾਨ ਸਾਰੇ ਜਿਹੜੇ ਆ ਨਾ ਉਹ ਪੀੜਤ ਹਨ, ਕੁੱਟੇ ਸਰਕਾਰਾਂ ਨੇ ਮਾਰੇ।
ਖਾਲਸਾ ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਖਾਲਸਾ, ਸ਼੍ਰੀ ਵਾਹਿਗੁਰੂ ਜੀ ਫਤਿਹ। ਬਾਬਾ ਜੀ ਕਿਵੇਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਚੰਗੀ ਗੱਲ ਆ, ਸੱਚੇ ਪਾਤਸ਼ਾਹ ਨੇ ਬੜੀ ਕਿਰਪਾ ਕੀਤੀ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੇ, ਜੋ ਸਾਡਾ ਸੱਚ ਦਾ ਸੂਰਮਾ ਦੁਬਈ ਦੀ ਧਰਤੀ ਨੂੰ ਛੱਡ ਕੇ punjab ਨੂੰ ਬਚਾਉਣ ਦੀ ਖਾਤਰ, ਨੌਜਵਾਨਾਂ ਨੂੰ ਖਾਤਰ ਬਚਾਉਣ ਦੀ ਆਪ ਉਹ ਮਤਲਬ ਇੰਨਾ ਕੁ ਉਹਨੇ ਇੱਥੇ ਮੋਰਚਾ ਲਾ ਦਿੱਤਾ, ਜਿਹੜੇ ਲੋਕ ਡਾਰਾਂ ਦੀਆਂ ਡਾਰਾਂ ਬੰਨ੍ਹ ਕੇ ਗੁਰੂ ਵਾਲੇ ਬਣੇ। ਜਿਵੇਂ ਸਤਿਗੁਰ ਸੱਚੇ ਪਾਤਸ਼ਾਹ ਨੇ ਉਸ ਟਾਈਮ ਤੇ ਅੰਮ੍ਰਿਤ ਸੰਚਾਰ ਕੀਤਾ, ਇੱਕ ਬਾਟਾ ਤਿਆਰ ਕੀਤਾ, ਸਾਰੀਆਂ ਜਾਤਾਂ ਪਾਤਾਂ ਨੂੰ ਉਸ ਲੜੀ 'ਚ ਪਰੋ ਦਿੱਤਾ। ਖਾਲਸਾ ਮੇਰਾ ਰੂਪ ਹੈ ਖਾਸ, ਖਾਲਸੇ ਮੈਂ ਕਰੂ ਨਿਵਾਸ। ਉਹ ਲਹਿਰ ਨੂੰ ਦਰਸਾਉਂਦਿਆਂ ਹੋਇਆਂ ਜਿਵੇਂ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੇ ਬਹੁਤ ਤਗੜੀ ਕੁਰਬਾਨੀ ਦਿੱਤੀ। ਵੀਹ ਸਾਲ ਸਾਡੀ ਕੌਮ ਨੇ ਡਰਦਿਆਂ ਅੰਦਰ ਅੰਦਰ ਵੜ ਕੇ ਸਰਕਾਰਾਂ ਨੇ ਡਰਾ ਦਿੱਤਾ। ਅੱਜ ਫੇਰ ਸਾਡੀ ਧਰਤੀ ਤੇ ਸੂਰਮਾ ਆਇਆ ਭਾਈ ਅਮ੍ਰਿਤਪਾਲ ਸਿੰਘ। ਅਸੀਂ ਸਤਾਈ ਦੇ ਵਿੱਚ ਖਾਲਸਾ ਸਰਕਾਰ ਬਣਾਉਣੀ ਹੈ ਵਾਹਿਗੁਰੂ।
ਅੱਛਾ ਜੀ।
ਅਸੀਂ ਇਹ ਕਰਕੇ ਮੈਦਾਨ 'ਚ ਨਿਤਰੇ ਹਾਂ। ਨੌਜਵਾਨ ਸਾਰੇ ਜਿਹੜੇ ਆ ਨਾ ਉਹ ਪੀੜਤ ਹਨ, ਕੁੱਟੇ ਸਰਕਾਰਾਂ ਨੇ ਮਾਰੇ ਬਹੁਤ ਜ਼ਿਆਦਾ।
ਹੂੰ
ਸਾਡੇ ਜੋ ਪੜ੍ਹਦੇ ਸੀ ਧਾਰਮਿਕ ਕਿਤਾਬਾਂ, ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਫੋਟੋ ਲਾਉਂਦੇ ਸੀ, ਇਹਨਾਂ ਨੇ ਜੇਲ੍ਹਾਂ 'ਚ ਧੱਕ ਦਿੱਤੇ।
ਹੂੰ
ਹੁਣ ਜਿਹੜੀ ਐਨ ਐਸ ਏ ਲਾਈ ਆ, ਐਨ ਐਸ ਏ ਜੇ ਤੇ ਇਹ ਸਰਕਾਰ ਸੋਚੇ, ਜੋ ਦੇਸ਼ ਸੋਚੇ ਵੀ ਇੰਨੀਆਂ ਕੁਰਬਾਨੀਆਂ ਅਸੀਂ ਦਿੱਤੀਆਂ, ਅਸੀਂ ਇੰਨੇ ਸਿਰ ਦਿੱਤੇ, ਤੇ ਸਾਡੇ ਤੇ ਐਨ ਐਸ ਏ ਜਿਹੜੇ ਲਾ ਦਿੰਦੇ ਆ ਬਿਨਾਂ ਵਜ੍ਹਾ ਤੋਂ।
ਹੂੰ
ਵਜ੍ਹਾ ਹੋਣੀ ਚਾਹੀਦੀ ਆ, ਵਜ੍ਹਾ ਲਿਆਉਣ। ਕੋਈ ਤੋਪ ਨਹੀਂ ਫੜੀ ਗਈ, ਕੋਈ ਬੰਬ ਨਹੀਂ ਫੜਿਆ ਗਿਆ, ਕੋਈ ਗ੍ਰਨੇਡ ਨਹੀਂ ਫੜਿਆ ਗਿਆ। ਇਹਨਾਂ ਕੋਲ ਸਾਰਾ ਕੁਝ ਹੈਗਾ, ਇਹਨਾਂ ਕੋਲ ਤੋਪਾਂ ਵੀ ਹੈਗੀਆਂ, ਇਹਨਾਂ ਕੋਲ ਗ੍ਰਨੇਡ ਵੀ ਹੈਗੇ ਆ।
ਹੂੰ
ਇਹਨਾਂ ਕੋਲ ਜਦੋਂ ਵੱਡੀਆਂ ਵੱਡੀਆਂ ਗੰਨਾਂ ਨਾਲ ਸਿੱਧੂ ਮੂਸੇ ਵਾਲੇ ਨੂੰ ਮਾਰਤਾ ਨਾ, ਵੱਡੀਆਂ ਵੱਡੀਆਂ ਗੰਨਾਂ ਨਾਲ ਮਾਰਿਆ ਨਾ, ਇਹ ਸੈਂਟਰ ਦੇ ਕਹਿਣ ਤੇ ਮਾਰਿਆ ਨਾ, ਇਹਨੂੰ ਮਾਰੋ, ਇਹ ਪ੍ਰਮੋਟ ਹੋ ਰਿਹਾ, ਇਹਦੀ ਵਿਦੇਸ਼ਾਂ 'ਚ ਗੱਲਬਾਤ ਜਾ ਰਹੀ ਗਾਣਿਆਂ ਰਾਹੀਂ, ਸਿੱਖਾਂ ਦੀ ਗੱਲ ਕਰ ਰਿਹਾ, ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਗੱਲ ਕਰਦੇ, ਮਾਰਾ ਤਾਂ ਨਾ, ਉਹ ਮਰਾਇਆ ਸੈਂਟਰ ਗੌਰਮੈਂਟ punjab ਨੇ ਰਲ ਕੇ। ਇਹ ਸਮਾਂ ਆਵੇਗਾ ਤਾਂ ਤਿੰਨ ਐਮ ਐਲ ਏ ਦਾ ਨਾਮ ਹੀ ਨਿਕਲਣਗੇ, ਸਮਾਂ ਆਵੇਗਾ ਤੇ।
ਕਿਹੜੇ ਜੀ?
ਸਮਾਂ ਆਵੇਗਾ ਤੇ ਇਹ ਆਪੇ ਆਪੇ ਵਗਣਗੇ। ਉਹ ਹਲਕੇ ਦੇ ਹੋਣੇ ਆ, ਜਿਨ੍ਹਾਂ ਨੇ ਇਹਨਾਂ ਨੂੰ ਖੜਾ ਕੀਤਾ ਉਹਨਾਂ ਨੇ ਮਰਵਾਤਾ। ਹੁਣ ਕਿਹੜੇ ਕਿਹੜੇ ਨਾਂ ਲਈਏ, punjab ਦਾ ਸਾਰਾ ਗੁਲਤਾਨ ਵਾ। ਜਿਹੜਾ ਜਿਹੜੇ ਲੀਡਰ ਵਾ, ਜਿਹੜੇ ਬਾਨਵੇਂ ਆ, ਕਿੱਥੇ ਗਏ? ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਨਾ, ਕਿੱਥੇ ਗਏ? ਵੜ ਗਏ ਨਾ ਰਜਾਈਆਂ ਲੈ ਕੇ ਘੁਰਨਿਆਂ 'ਚ ਵੜ ਗਏ। ਕੀ ਬਾਨਵੇਂ ਨੂੰ ਕਰੀ ਸਿਰ 'ਚ ਰੱਖ ਦਈਏ ਬਾਨਵਿਆਂ ਨੂੰ? ਜਦੋਂ ਕੀਤਾ ਕੱਖ ਨਹੀਂ punjab ਦਾ, ਇੰਨਾ ਕੁ ਘਾਣ ਕਰਤਾ ਇਹਨਾਂ ਨੌਜਵਾਨੀ ਨਾਲ। ਆਹ ਜਿਹੜਾ ਕਹਿੰਦਾ ਭਗਵੰਤ ਮਾਨ ਬੋਰਡਾਂ ਦੇ ਉੱਤੇ ਲੱਗਾ ਤਿੰਨ ਸੌ ਅਸੀਂ ਕਰਪਟ ਬੰਦੇ ਅੰਦਰ ਦੇ ਦਿੱਤੇ, ਤਿੰਨ ਸੌ ਦੇ ਅਮ੍ਰਿਤਪਾਲ ਦੇ ਬੰਦੇ ਦੇ ਦਿੱਤੇ ਇਹਨਾਂ ਅੰਦਰ। ਕਰਪਟ ਬੰਦੇ ਕਿੱਥੇ ਆ?
ਕਦੀ ਬਾ- ਬਾਦਲ ਦੀ ਬੇਅਦ
ਉਹ ਤਾਂ ਕਹਿੰਦੇ ਕੇਂਦਰ ਦਾ ਕੰਮ ਹੈ ਜੀ, ਇਹ ਵੀ ਕੇਂਦਰ ਸਰਕਾਰ ਨੇ ਐਨਐਸਏ ਲਗਾਈ ਹੈ।
ਕੇਂਦਰ ਦਾ ਵਾ ਤੇ ਇਹ ਰਲ ਕੇ ਨਹੀਂ ਕਰਦੇ। ਇਹ ਇਹ ਕਿਉਂ ਦਲਾਲ ਬਣਦੇ ਫਿਰ ਕੇਂਦਰ ਦੇ? ਇਹਨਾਂ ਨੂੰ ਪਤਾ punjab ਦੀ ਗੁਰੂਆਂ ਪੀਰਾਂ ਦੀ ਧਰਤੀ ਆ। ਇਹ ਮੂੰਹ ਚੁੱਕ ਕੇ ਤੇ ਸੈਂਟਰ ਕੋਲ ਚਲ ਜਾਂਦੇ ਆ ਮੰਗਤੇ ਬਣਨ। ਸੈਂਟਰ ਇੱਥੇ ਗੋਡੇ ਟੇਕੂ ਸਾਡੇ ਕੋਲ ਆਣ ਕੇ। ਅਸੀਂ ਗੋ- ਅਹ ਜਿਹੜਾ ਸੈਂਟਰ ਵਾ ਨਾ, ਉਹ ਸਾਡੀ ਵਜ੍ਹਾ ਨਾਲ ਵਾ। ਅਸੀਂ ਸੈਂਟਰ ਦੀ ਵਜ੍ਹਾ ਨਾਲ ਨਹੀਂ ਹੈਗੇ, ਅਸੀਂ ਸਿਰ ਦਿੱਤੇ ਆ। ਵੈਸੇ ਜੇ ਗੱਲ ਕਰੀਏ ਵੀ ਹਿੰਦੁਸਤਾਨ 'ਚ ਜੇ ਹਿੰਦੂ ਸਾਡਾ ਵਾ ਨਾ ਭਾਈ ਜਿਹੜਾ ਵਾ, ਉਹ ਕੁਛ ਜਿਹੜੇ ਬੰਦੇ ਪਿੰਡਾਂ 'ਚ ਰਹਿਣ ਡਏ ਆ ਜਾਂ ਸ਼ਹਿਰਾਂ 'ਚ ਰਹਿਣ ਡਏ ਆ, ਉਹ ਕੋਈ ਨਹੀਂ ਕਰਦੇ। ਇਹ ਚਾਰ ਪੰਜ ਬੰਦੇ ਰਲੇ ਆ ਉੱਥੇ ਸੈਂਟਰ ਦੇ ਵਿੱਚ, ਇਹਨਾਂ ਸਾਰੇ ਦੇਸ਼ ਨੂੰ ਬਰਬਾਦ ਕਰਕੇ ਸੁੱਟਤਾ। ਦੇਸ਼ ਕੋਲ ਨਾ ਰੁਪਈਆ ਜਿਹੜਾ ਦਸਾਂ ਬੰਦਿਆਂ ਕੋਲ ਰੁਪਈਆ ਉੱਥੇ। ਇਹ ਮ- ਜਿਹੜਾ ਅਡਾਨੀ ਬਾਨੀ ਹੋਣੀ ਜਾਂ ਮੋਦੀ ਹੋਣੀ, ਇਹਨਾਂ ਸੇ ਅ, ਦੇਸ਼ ਨੂੰ ਤੇ ਗ- ਗਰਕ ਕਰਕੇ ਸੁੱਟਤਾ। ਆ ਦੁਬਈ ਦੀ ਕੰਟਰੀ ਕੱਲ੍ਹ ਵਸੀ ਆ, ਉਹਦੀ ਕਰੰਸੀ ਜਿਹੜੀ ਉੱਤੇ ਹੋ ਗਈ ਆ ਤੇ ਇਹਨਾਂ ਦੀ ਕਰੰਸੀ ਡਿੱਗ ਪਈ ਆ।
ਇਹ ਤਾਂ ਮੋਦੀ ਖਿਲਾਫ ਸਾਰੀਆਂ ਪਾਰਟੀਆਂ ਰਲ ਕੇ ਲੜ ਰਹੀਆਂ ਨੇ, ਇੰਡੀਆ ਗਠਬੰਧਨ ਬਣਾਇਆ ਇਹਨਾਂ ਨੇ ਮੋਦੀ ਨੂੰ ਹਰਾਉਣ ਵਾਸਤੇ।
ਮੋਦੀ ਮੋ- ਗੱਲ ਮੋਦੀ ਵੀਰ ਜੀ, ਇਹ ਗੱਲ ਮੋਦੀ ਦੀ ਨਹੀਂ ਆ, ਗੱਲ ਮੋਦੀ ਦੀ ਨਹੀਂ ਆ। ਮੋਦੀ ਤੇ ਇੱਕ ਮੋਹਰਾ ਲਾਇਆ ਵਾ, ਇੰਦਰਾ ਗਾਂਧੀ ਕੋ ਕੰਮ ਕਰਾਤਾ, ਪਿੱਛੇ ਸ- ਸਾਜ਼ਿਸ਼ਾਂ ਕੰਮ ਕਰਨ ਡਿਆ। ਸੈਂਟਰ ਚਾਹੁੰਦੀ ਆ ਵੀ ਪਰਮ- punjab ਨੂੰ ਬਰਬਾਦ ਕੀਤਾ ਜਾਵੇ। punjab ਇਦਾਂ ਬਰਬਾਦ ਹੋਣ ਵਾਲਾ ਨਹੀਂ ਆ। ਇਹ ਸੀਸ ਤਲੀ ਤੇ ਧਰ ਕੇ ਤੁਰ ਪੈਂਦੇ ਆ। ਇਹ ਤਾਂ ਹੁਣ ਇੱਕ ਨਿੱਤਰਿਆ ਨਾ punjab ਚੋਂ ਭਾਈ ਅਮ੍ਰਿਤਪਾਲ, ਤੇ ਹੁਣ ਇਹਨਾਂ ਨੂੰ ਐਨ ਐਸ ਏ ਜ਼ਿਆਦਾ ਗਈ ਆ, ਫਲਾਨਾ ਜ਼ਿਆਦਾ ਗਿਆ, ਤੇ ਜੋ ਸਿਰ ਦਿੰਦੇ ਆ ਉਦੋਂ ਫਿਰ ਚੱਡਿਆਂ 'ਚ ਪੂਛ ਕਾਹਤੋਂ ਲੈਂਦੇ ਫਿਰ ਸਾਰੀ ਸੈਂਟਰ ਗੌਰਮੈਂਟ? ਤਿਰੰਗਾ ਕਿਹਨੇ ਜਿੱਤਿਆ ਵਾ? ਤਿਰੰਗਾ ਅਸੀਂ ਜਿੱਤ ਕੇ ਇਹਨਾਂ ਨੂੰ ਦਵਾਇਆ। ਤਿਰੰਗਾ ਸਾਡਾ ਵਾ, ਇਹਨਾਂ ਦਾ ਤਿਰੰਗਾ ਨਹੀਂ ਹੈਗਾ। ਇਹ ਜੇ ਸੋਚੇ ਨਾ ਤਿਰੰਗਾ ਵੀ ਸਾਡਾ ਵਾ ਤੇ ਕੇਸਰੀ ਵੀ ਸਾਡਾ, ਨੀਲਾ ਵੀ ਸਾਡਾ। ਇਹਨਾਂ ਦੇਸ਼ 'ਚ ਹੈ ਕੀ ਆ? ਇਹਨਾਂ ਕੀ ਦਿੱਤਾ? ਉਂਗਲ ਵੀ ਵਢਾਈ ਇਹਨਾਂ ਨੇ। ਸਾਡੇ ਨਦੀਆਂ ਨਦੀਆਂ ਖੂਨ ਵਹਿਆ ਇੱਥੋਂ punjab ਦੇ ਵਿੱਚ। ਚੁਰਾਸੀ ਸੰਤਾਲੀ ਅਸੀਂ ਹੰਢਾਈ ਆ ਸਾਡੇ ਵੱਡੇ ਵਡੇਰਿਆਂ ਨੇ। ਸਾਡੇ ਕੋਲ ਇੱਕ ਬ- ਬ- ਬਿਸਤਰਾ ਵੀ ਨਹੀਂ ਹੈਗਾ। ਜਦੋਂ ਅਸੀਂ ਉੱਥੋਂ ਸਾਡੇ ਵੱਡੇ ਬਾਬੇ ਸੰਤਾਲੀ ਚ ਉੱਥੋਂ ਆਏ ਆ, ਬਾਹਠ ਸਾਲ ਉੱਥੇ ਕਮਾਈ ਕਰਕੇ ਸਾਡੇ ਬਾਪੂ ਨਹੀਂ ਆਏ ਆ ਪਾਕਿਸਤਾਨ ਦੇ ਵਿੱਚ, ਜ਼ਮੀਨਾਂ ਆਬਾਦ ਕਰਕੇ ਆਏ ਤੇ ਉੱਥੋਂ ਉਜਾੜਾ ਪਿਆ ਤੇ ਇੱਕ ਰਜਾਈ ਲੈਣ ਨੂੰ, ਅ, ਖੇਸ ਲੈਣ ਨੂੰ ਨਹੀਂ ਹੈਗਾ ਉੱਥੋਂ। ਤੇ ਫਿਰ ਆਣ ਕੇ punjab ਨੇ ਆਪਣਾ ਬਸੇਰਾ ਕੀਤਾ। ਤੇ ਅ, ਅੱਜ ਜੇ ਮਾਝੀ ਦੀ ਧਰਤੀ ਆ ਨਾ, ਇਹ ਸਭ ਨੂੰ ਪਛੜੀ ਹੋਈ ਧਰਤੀ ਸੀ। ਜੇ ਅ, ਖੇਤਰਫਲ 'ਚ ਵੀ ਇਹਦੇ ਕੋਲ ਘੱਟ ਵਾ ਤੇ ਇਹ ਕੁਰਬਾਨੀਆਂ ਨੂੰ ਅੱਗੇ ਆ। ਗੁਰੂਆਂ, ਗੁਰੂ ਸੱਚੇ ਪਾਤਸ਼ਾਹ ਦੀ ਇੰਨੀ ਕਿਰਪਾ ਹੈ ਧਰਤੀ ਤੇ, ਅੱਜ ਵੀ ਇੱਥੋਂ ਅ, ਜਿਵੇਂ ਸਤਿਗੁਰੂ ਸੱਚੇ ਪਾਤਸ਼ਾਹ ਨੇ ਆਖਿਆ ਨਾ ਕਰੀਰਾਂ ਤੇ ਅਸੀਂ ਸੁੱਟਤਾ ਅੰਮ੍ਰਿਤ, ਤੇ ਕਰੀਰਾਂ ਚੋਂ ਵੀ ਖਾਲਸਾ ਪੈਦਾ ਹੋਊਗਾ। ਇਹ ਮਤ ਸੋਚੇ ਵੀ ਸੈਂਟਰ ਗੌਰਮੈਂਟ ਸਾਨੂੰ ਦਬਾ ਲੂ, ਇਹ ਦੱਬਿਆ ਨਹੀਂ ਰਹਿ ਸਕਦੇ। ਅਸੀਂ ਵਰਲਡ 'ਚ ਹੁਣ ਘੇਰਾ ਪਾ ਲਿਆ ਵਾ। ਇਹ ਮੋਦੀ ਹੋਣੀ ਕੌਣ ਵਾ? ਮੋਦੀ ਮੋਦੀ ਦਾ ਛੱਤਰ ਵੀ ਨਹੀਂ ਜਾਣਦੇ ਅਸੀਂ। ਕੌਣ ਮੋਦੀ ਆ? ਮੋਦੀ ਹੋਣੀ punjab ਦੇ ਗੋਡੇ ਟੇਕਣਗੇ ਕਿਤੇ ਨੂੰ? ਅਸੀਂ ਤੇ ਦੁਬਈ ਦੀ ਅ, ਧਰਤੀ ਦੇ ਝੰਡੇ ਝੁਲਾਤੇ, ਮੋਦੀ ਕੌਣ ਵਾ? ਸਾਡਾ ਕੇਸਰੀ ਝੰਡਾ ਸਾਰੇ ਦੇਸ਼ਾਂ 'ਚ ਝੁਲਦਾ ਵਾ, ਝੁਲਦਾ ਨਾ, ਜਾਣਦੇ ਨਾ। ਤੇ ਇਹਨਾਂ ਦਾ ਕੀ ਝੁਲਦਾ? ਇਹਨਾਂ ਤਿਰੰਗੇ ਨੂੰ ਤਾਂ ਹਰ ਹਰ ਦੇਸ਼ ਜਿਹੜਾ ਵਾ ਪੈਰਾਂ ਥੱਲੇ ਰੱਖੀ ਫਿਰਦਾ ਵਾ। ਕੀ ਕੀਤਾ ਇਹਨਾਂ ਨੇ? ਜੇ ਸਾਡੇ ਖਿਡਾਰੀ ਸੀ, ਵੱਡੇ ਵੱਡੇ ਸੂਰਮੇ ਸਾਡੇ ਖਿਡਾਰੀ, ਉਹਨਾਂ ਨੂੰ ਇਹਨਾਂ ਨੇ ਜਾ ਕੇ ਚੁਰਾਸੀ 'ਚ ਮਾਰਤਾ ਨਹੀਂ, ਮਾਰੇ ਨਹੀਂ ਟਾਇਰਾਂ 'ਚ ਗਲ ਪਾ ਟਾਇਰ ਪਾ ਕੇ। ਜਿਹੜੇ ਸਾਡੇ ਦੇਸ਼ ਦੇ ਫੌਜੀ ਸੀ ਨੌਜਵਾਨ, ਉਹਨਾਂ ਨੂੰ ਚੁਰਾਸੀ 'ਚ ਨਹੀਂ ਮਾਰਿਆ ਇਹਨਾਂ ਨੇ?
ਮਾਰਿਆ ਨਾ ਕੋਹ ਕੋ ਕੇ ਜਿੰਨਾ ਦੇਸ਼।
ਨਹੀਂ ਲੱਗਦਾ ਵੀ ਮੋਦੀ ਜਿਹੜਾ ਹਿੰਦੂ ਰਾਸ਼ਟਰ ਬਣਾ ਰਿਹਾ ਇੰਡੀਆ ਦੇ ਵਿੱਚ, ਖਾ ਸਿੱਖ ਸਿੱਖ ਨੂੰ ਸਿੱਖਾਂ ਨੂੰ ਖਤਮ ਕਰਨਾ ਚਾਹੁੰਦਾ।
ਯਾਰ ਹਿੰਦੂ ਤੁਸੀਂ ਗੱਲ ਨਹੀਂ ਸਮਝੇ। ਹਿੰਦੂ ਰਾਸ਼ਟਰ ਬਣਾਉਣਾ ਆਪਣਾ, ਸਾਡਾ ਦੇਸ਼ ਛੱਡ ਦੇਣਾ, ਸਾਡਾ ਦੇਸ਼ ਭਾਰਤ ਸਾਡਾ ਦੇਸ਼ ਵਾ, punjab ਦਾ ਹਿੱਸਾ ਵਾ ਇਹ, ਛੱਡ ਦੇਣਾ ਆਪਣਾ, ਜਿੱਥੇ ਮਰਜ਼ੀ ਜਾ ਕੇ ਬਣਾ ਲੈਣ, ਜਿਹੜੇ ਮਰਜ਼ੀ ਮੁਲਕ 'ਚ ਚਲ ਜਾਣ। ਅਸੀਂ ਕੁਰਬਾਨੀਆਂ ਦਿੱਤੀਆਂ ਇੱਥੇ ਵਾਸਤੇ, ਇਹ ਸਾਡਾ ਦੇਸ਼ ਵਾ। ਇਹ ਮਤ ਸੋਚੋ punjab 'ਚ ਅਸੀਂ ਖਾਲਿਸਤਾਨ ਬਣਾਉਣਾ ਵਾ, ਅਸੀਂ ਸਾਰੀ ਦੁਨੀਆ 'ਚ ਬਣਾਉਣਾ ਵਾ। ਹਾਂ, ਸਾਰੀ ਦੁਨੀਆ 'ਚ ਬਣਾਉਣਾ, ਇਹ ਦੁਬਈ 'ਚ ਵੀ ਬਣਾਵਾਂਗੇ, ਸਾਰੇ ਥਾਂ। ਰਲ ਕੇ ਪਾਰਲੀਮੈਂਟ ਦੇ ਵਿੱਚ ਬਹਿ ਕੇ ਉਹਨਾਂ ਦੇ ਲੋਕਾਂ ਦੇ ਵਿੱਚ, ਹਰ ਇੱਕ ਦੇਸ਼ ਦੇ ਵਿੱਚ ਸਾਡਾ ਬੰਦਾ ਬਹੂਗਾ, ਦੱਸੂਗਾ ਵੀ ਸਿੱਖ ਦਾ ਕਿਰਦਾਰ ਕੀ ਆ।
ਹੂੰ
ਇਹਨੂੰ ਕਹਿੰਦੇ ਆ ਵੀ ਦੇ- ਖਾਲ ਸ਼ੁੱਧ ਬਣਾਉਣਾ।
ਨਾ ਕਈ ਮੰਨਦੇ ਨੇ ਵੀ ਜਿਹੜੇ ਹਿੰਦ ਬਾਕੀ ਧਰਮ ਵਾਲੇ ਨੇ, ਹਿੰਦੂ ਧਰਮ, ਮੁਸਲਮਾਨ, ਵੀ ਇਹਨਾਂ ਨੂੰ ਡਰ ਹੋ ਜਾਊਗਾ ਜੇ ਖਾਲਿਸਤਾਨ ਬਣ ਗਿਆ punjab.
ਕਿਉਂ ਕਿਉਂ ਡਰ ਹੋ ਜੂਗਾ? ਐਵੇਂ ਡਰ ਹੋ ਜੂਗਾ? ਅਸੀਂ ਹਿੰਦੂ ਸਾਡੇ ਭਰਾ ਵਾ, ਕਦੀ ਵੀ ਨਹੀਂ। ਅਸੀਂ ਤੇ ਜਦੋਂ ਤੁਹਾਨੂੰ ਨੀ ਪਤਾ ਜਿਹੜਾ ਆਪਣਾ ਯੋਧਾ ਹਵਾਰਾ ਹੋਇਆ ਵਾ, ਆ ਕੀ ਉਹਦਾ ਨਾਂ, ਤੂਫਾਨ ਸਿੰਘ, ਤੂਫਾਨ ਸਿੰਘ ਹੋਇਆ ਜਿਹੜਾ, ਉਹਨੇ ਬਚਾਏ ਨਹੀਂ ਹਿੰਦੂ? ਸਾਡੇ ਸਿੱਖਾਂ ਨੇ ਬਹੁਤ ਗਲੇ, ਅਸੀਂ ਟੈ- ਅਸੀਂ ਨਹੀਂ ਗੰਦੇ ਕੰਮ ਅਸੀਂ ਨਹੀਂ ਕਰਦੇ ਵੀ ਡਰ ਟਾਇਰ ਗਲਾਂ 'ਚ ਪਾ ਦਾਂਗੇ, ਇਹਨਾਂ ਵਾਲਾ ਗੰਦਾ ਕੰਮ ਨਹੀਂ ਸਾਡੇ ਕੋਲ ਹੈਗਾ। ਵੀ ਅਸੀਂ ਹਿੰਦੂ ਜੇ ਆਉਣਗੇ ਸਾਡੀ ਸ਼ਰਨ ਵਿੱਚ, ਅਸੀਂ ਉਹਨੂੰ ਭੈਣ ਜਿਹੜੀ ਆਊ ਨਾ ਉਹਨੂੰ ਵੀ ਸ਼ਰਨੀ ਲਾਵਾਂਗੇ ਤੇ ਘਰ ਬਿਠਾਵਾਂਗੇ ਉਹਨੂੰ। ਧੀ ਭੈਣ ਆਪਣੀ ਸਾਂਝੀ ਸਮਝਦੇ ਆ, ਇਹ ਨਹੀਂ ਸਮਝਦੇ। ਇਹਨਾਂ ਤੇ ਆਪਣੀਆਂ ਧੀਆਂ ਭੈਣਾਂ ਨਹੀਂ ਸਮਝੀਆਂ, ਇਹ ਦੂਜੇ ਦੀਆਂ ਧੀਆਂ ਭੈਣਾਂ ਕੀ ਸਮਝਣੀਆਂ ਵਾ? ਸਾਡਾ ਕਿਰਦਾਰ ਸਿੱਖਾਂ ਦਾ ਬਹੁਤ ਉੱਚਾ ਵਾ। ਮੋਦੀ ਨਹੀਂ ਕੀ ਸਮਝਦੇ ਆ? ਮੋਦੀ ਉਹਨਾਂ ਤੇ ਆਪਣੇ ਸਿਰ ਤੇ ਕੁਝ ਨਹੀਂ ਹੈਗਾ, ਵਾਲ ਨਹੀਂ ਹੈਗੇ, ਆਪ ਗੰਜੇ ਆ। ਵੱਡਾ ਅਹਿਮਦ ਸ਼ਾਹ ਵਾ ਜਿਹਨੇ ਐਨ ਐਸ ਏ ਲਵਾਈ, ਅਮ੍ਰਿਤਪਾਲ ਨੂੰ ਅੰਦਰ ਖੜਿਆ, ਉਹਦੇ ਪੱਲੇ ਕੀ ਆ? ਉੱਥੇ ਬੈਠਾ ਠੱਠ ਠੱਠ ਕੇ ਕੰਬੀ ਜਾਂਦਾ ਅੰਦਰ ਬੈਠਾ। ਹੁਣ ਕਿ ਬਾਹਰ ਨਿਕਲਾ ਮੈਦਾਨੇ 'ਚ, ਸਿੱਖਾਂ ਨਾਲ ਆਣ ਕੇ ਪੰਗਾ ਲੈਣਾ ਮੈਦਾਨੇ ਜਦ ਜੰਗ 'ਚ ਆ, ਤੈਨੂੰ ਦੱਸਣ ਕਿ ਸਿੱਖ ਕੀ ਹੁੰਦੇ ਆ। ਉਹ ਉੱਥੇ ਬੈਠੇ ਬਿਆਨ ਦੇਈ ਜਾਂਦੇ ਵੀ ਅਸੀਂ ਐਂ ਕਰ ਦਾਂਗੇ, ਸਿੱਖਾਂ ਨੂੰ ਐਂ ਕਰ ਦਾਂਗੇ, ਉਹਨਾਂ ਨੂੰ ਮਾਰ ਦਾਂਗੇ, ਦੂਜਿਆਂ ਨੂੰ ਦਬਾ ਦਾਂਗੇ ਸਿੱਖਾਂ ਨੂੰ, ਸਿੱਖ ਦੂਜੀ ਮੰਗਦੇ ਆ, ਖਾਲਿਸਤਾਨ ਮੰਗਦੇ, ਦਬਾ ਦਾਂਗੇ। ਕਿੱਦਾਂ ਦਬਾ ਦੋਗੇ ਤੁਸੀਂ? ਤੁਹਾਡੇ ਪਿਓ ਦਾ ਦੂਜਾ ਆਪਣਾ punjab, ਇਹ ਸਾਡੀ ਧਰਤੀ ਆ, ਸਾਡਾ ਦਾਅਵਾ ਇੱਥੇ, ਗੁਰੂਆਂ ਪੀਰਾਂ ਦੀ ਧਰਤੀ ਆ। ਆਓ ਵੜ ਕੇ ਵਿਖਾਓ, ਸੈਂਟਰ ਗੌਰਮੈਂਟ ਵੜ ਕੇ ਵਿਖਾਵੇ ਇੱਥੇ। ਇੱਥੇ ਨਾ ਹਿੰਦੂ ਨਿਕਲਣਾ ਵਾ ਨਾ ਮੁਸਲਮਾਨ ਨਿਕਲਣਾ, ਸਾਰਿਆਂ ਨੂੰ ਬਰਾਬਰ ਹੱਕ ਮਿਲੂਗਾ। ਇਹ ਸ਼ਰਾਰਤੀ ਬੰਦੇ ਚਾਰ ਪੰਜ ਉੱਥੇ ਬੈਠੇ ਸੈਂਟਰ 'ਚ, ਇਹਨਾਂ ਛੱਤਰ ਵੱਜਣ ਵਾਲੇ ਆ, ਜੇ ਛੱਤਰ ਵੱਜਦੇ ਨੇ ਸੂਤਰ ਨਹੀਂ ਆਉਣੇ ਆਉਂਦੇ। ਇਹ ਸਾਰੇ ਦੇਸ਼ ਨੂੰ ਖਰਾਬ ਕਰਨ ਡਿਆ ਆ। ਦੇਸ਼ ਦੀ ਤਰੱਕੀ ਇਹਨਾਂ ਦਿੱਤੀ ਨਹੀਂ ਇਹਨਾਂ ਨੇ, ਸਾਰੇ ਦੇਸ਼ ਨੂੰ ਨਾ ਸੁੱਟ ਕੇ ਥੱਲੇ ਸੁੱਟਤਾ ਇਹਨਾਂ ਨੇ। ਰੁਪਈਆ ਇਹਨਾਂ ਦਾ ਡਾਊਨ ਹੋ ਗਿਆ, ਇਹਨਾਂ ਚਪੇੜਾਂ ਵੱਜਣੀਆਂ ਚਾਹੀਦੀਆਂ ਇਹਨਾਂ ਦੇ। ਬੈਠੇ ਉੱਥੇ ਵੱਡੇ ਵੱਡੇ ਆਪਣੇ ਨੂੰ ਮੰਨਦੇ ਆ, ਰੁਪਈਆ ਕਿੱਥੇ ਸੁੱਟਤਾ ਇਹਨਾਂ ਦੇਸ਼ ਦਾ? ਸਾਰੇ ਦੇਸ਼ਾਂ ਤੋਂ ਕਰੰਸੀ ਨੀਵੀਂ ਹੋ ਗਈ ਆ। punjab ਦੀ ਕਰੰਸੀ ਪਤਾ ਤੁਹਾਨੂੰ ਮਹਾਰਾਜਾ ਰਣਜੀਤ ਸਿੰਘ ਦੀ ਉੱਤੇ ਹੀ ਹੈਗੀ ਨਾ ਰਾਜ ਵਿੱਚ ਇੱਥੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ, ਇਹ ਸੂਤਰ ਹੋਣ ਵਾਲੇ ਆ ਤੇ ਸੂਤਰ ਇਹਨੂੰ punjab ਨੇ ਕਰਨਾ ਵਾ।
ਤੇ ਕਿੰਨੀਆਂ ਵੋਟਾਂ ਜਿੱਤਣਗੇ ਭਾਈ ਅਮ੍ਰਿਤਪਾਲ ਲਾਸਟ ਦੇ ਵਿੱਚ ਸਵਾਲ ਵਿੱਚ?
ਭਾਈ ਸਾਹਿਬ ਜੀ ਸਵਾ ਸਾਢੇ ਸੱਤ ਲੱਖ ਦੀ ਅਰਦਾਸ ਕੀਤੀ ਆ ਤੇ ਸਤਿਗੁਰੂ ਸੱਚੇ ਪਾਤਸ਼ਾਹ ਵੱਧ ਬਹੁਤ ਕਰਨਗੇ, ਕਿਰਪਾ ਕਰਨਗੇ।
ਬਹੁਤ ਧੰਨਵਾਦ ਜੀ।
ਹਾਂ, ਇਹ ਇਹਨਾਂ ਨੂੰ ਮੂੰਹ ਦੀ ਖਾਣੀ ਪਊ ਸਾਰੀ ਸਰਕਾਰਾਂ ਨੂੰ। ਇਹਨਾਂ ਨਸ਼ੇ ਦਾ ਵਹਿਣ ਤੇ ਨੌਜਵਾਨਾਂ ਨੂੰ ਪਤਿਤ ਪੁਣੇ ਚ ਪਹੁੰਚਾਤਾ ਤੇ ਇਹਨਾਂ ਨੇ punjab ਨੂੰ ਲੁੱਟਿਆ ਤੇ ਖੁੱਟਿਆ ਤੇ ਹੋ ਇਹਨਾਂ ਨੇ ਇੱਥੋਂ ਤੱਕ ਕਰਤਾ ਵੀ punjab ਦਾ ਨੌਜਵਾਨ ਇੱਥੇ ਰਵੇ ਨਾ। ਅਸੀਂ ਵੋਟਾਂ ਖਰੀਦੀਏ, ਗਰੀਬ ਤਬਕਾ ਇਹਨਾਂ ਉੱਠਣ ਦਿੱਤਾ, ਗਰੀਬ ਨੂੰ ਹੋਰ ਗਰੀਬ ਕਰ ਦਿੱਤਾ। ਇੰਨੀਆਂ ਬੇਨਤੀ ਪ੍ਰਵਾਨ ਕਰੇ। ਵਾਹਿਗੁਰੂ ਜੀ ਕਾ ਖਾਲਸਾ ਜੀ ਫਤਿਹ।